ਪਉੜੀ। ਚਿਤੈ ਅੰਦਰਿ ਸਭੁ ਕੋ ਵੇਖਿ ਨਦਰੀ ਹੇਠਿ ਚਲਾਇਦਾ।
ਹਾਂ, ਚਿੱਤ ਅੰਦਰ ਸਭ ਕੋ, ਆਪਣੇ ਚਿੱਤ ਦੇ ਅੰਦਰ ਹੀ ਜੋ ਚਿਤਵਦਾ, ਆਪਣਿਆ ਚਿਤਵਿਆ ਹਰ ਕਰੇ ਜੋ ਮੇਰੇ ਚਿੱਤ ਨਾ ਹੋਏ।
ਹੋਏ।
ਸੱਚਖੰਡ ਦਾ ਜੋ ਚਿਤਵਣਾ ਹੈ, ਇੱਕੋ ਹੀ ਚਿਤਵਣਾ ਸਭ ਦਾ ਸੱਚਖੰਡ, ਆਬਾਦੀ ਚਾਹੇ ਜਿੰਨੀ ਮਰਜ਼ੀ ਹੈ ਉੱਥੇ, ਉਹਦਾ ਜੋ ਚਿਤਵਣਾ ਹੈ, ਸੋਚਣਾ ਨਹੀਂ, ਉਹਦਾ ਚਿਤਵਣਾ ਹੁੰਦਾ। ਸੋਚਣ ਚ ਇੰਨਾ ਹੀ ਫਰਕ ਹੈ। ਇਹਨੂੰ ਸੋਚਣਾ ਨਹੀਂ ਕਿਹਾ, ਚਿਤਵਣਾ ਕਿਹਾ, ਲਫ਼ਜ਼ ਦੂਆ ਵਰਤਿਆ। ਚਿੱਤ ਵਿੱਚ ਚਿਤਵਿਆ ਜਾਂਦਾ, ਮਨ ਵਿੱਚ ਸੋਚਿਆ ਜਾਂਦਾ। ਸੋਚਿਆ ਜਾਂਦਾ, ਕਈ ਵਾਰ ਛੱਡਿਆ ਜਾਂਦਾ, ਨਹੀਂ ਕਰਨਾ। ਬਹੁਤੀ ਵਾਰ ਅਸੀਂ ਸੋਚਦੇ ਹਾਂ, ਕਰਦੇ ਨਹੀਂ। ਸੋਚਦੇ ਬਹੁਤ ਕੁਛ ਹਾਂ, ਸਾਰਾ ਜਿੰਨਾ ਸੋਚਦੇ ਉਹਨਾਂ ਕਰਦੇ ਨਹੀਂ। ਉਹ ਓਨਾ ਹੀ ਚਿਤਵਦਾ ਜਿੰਨਾ ਕਰਨਾ ਹੁੰਦਾ ਬਸ। ਪਰ ਚਿਤਵਣ ਜਿਉਂ-ਜਿਉਂ ਚਿਤਵੀ ਜਾਂਦਾ ਤੇ ਉਦੋਂ ਕੰਮ ਹੋ ਹੀ ਜਾਂਦਾ ਨਾਲ ਦੀ ਨਾਲ, ਪਿੱਛੇ ਮੁੜ ਕੇ ਤਾਂ ਦੇਖਣ ਵਾਲੀ ਗੱਲ ਹੈ ਹੀ ਨਹੀਂ। ਇਹ ਨਹੀਂ ਹੈ ਵੀ ਚਿਤਵ ਲਿਆ ਵੀ ਫਿਰ ਉਹ ਤੇ ਵਿਚਾਰ ਕਰਨਾ, ਨਹੀਂ, ਉਹ ਤਾਂ ਹੋ ਗਿਆ ਨਾਲ ਦੀ ਨਾਲ। ਚਿੱਤੇ ਅੰਦਰ ਸਭ ਕੋ
ਵੇਖ ਨਦਰੀ ਹੇਠ ਚਲਾਇਦਾ।
ਆਪਣੇ ਚਿੱਤ ਵਿੱਚ ਜੋ ਚਿੱਤਵਦਾ ਹੈ ਉਹਦੇ ਅਨੁਸਾਰ ਸਭ ਨੂੰ ਚਲਾ ਰਿਹਾ ਹੈ। ਜੋ ਚਿੱਤ ਦੇ ਅੰਦਰ ਉਹ ਵਿਚਾਰ ਕਰਨਾ ਚਾਹੁੰਦਾ ਹੈ, ਜੋ ਉਹਦੀ ਇੱਛਾ ਹੈ ਪਰਮੇਸ਼ਰ ਦੀ, ਸਾਰਿਆਂ 'ਚ ਉਹਦਾ ਧਿਆਨ ਹੈ, ਕੋਈ ਉਹਦੇ ਹੁਕਮ ਤੋਂ ਬਾਹਰ ਜਾ ਹੀ ਨਹੀਂ ਸਕਦਾ। ਵੇਖ ਨਦਰੀ ਹੇਠ
ਚਲਾਇਦਾ,
ਜ਼ਬਰਦਸਤੀ ਚਲਾ ਰਿਹਾ ਹੈ, ਕਿਸੇ ਦੀ ਹਿੰਮਤ ਨਹੀਂ ਵੀ ਨਾ ਚੱਲੇ। ਜਿਵੇਂ ਕੋਈ ਆਪਣਾ ਪਲੈਨਟ ਰਾਹ ਇੱਧਰ ਉੱਧਰ ਬਦਲ ਲਵੇ, ਕਿਸੇ ਦੀ ਹਿੰਮਤ ਨਹੀਂ। ਜਿੱਥੇ ਦੀ ਉਹਦੀ ਡੋਰ ਛੱਡੀ ਹੋਈ ਉੱਥੇ ਦੀ ਬਦਲ ਸਕਦਾ, ਉਹ ਤੋਂ ਗਾਂਹ ਨਹੀਂ ਜਾ ਸਕਦਾ। ਰੌਲਾ ਪਾ ਦਿੰਦੇ, ਮਰ ਗਏ ਮਰ ਗਏ, ਫਲਾਨਾ ਰਾਕਟ ਆ ਗਿਆ ਜੀ, ਫਲਾਨਾ ਪਲੈਨਟ ਨੇੜੇ ਨੂੰ ਆ ਗਿਆ, ਹੁਣ ਜ਼ਮੀਨ ਨਹੀਂ ਰਹਿਣੀ, ਹੁਣ ਉਹ ਨਹੀਂ ਰਹਿਣਾ। ਉਹ ਥੋੜਾ ਜਿਹਾ ਕਰਕੇ ਦੇਖਦਾ ਵੀ ਇਹਨਾਂ ਨੂੰ ਜਦੇ ਰੌਲਾ ਪੈ ਜਾਂਦਾ। ਹੁੰਦਾ ਕੁਝ ਵੀ ਨਹੀਂ, ਹੁੰਦਾ ਕੁਝ ਵੀ ਨਹੀਂ। ਜਦੋਂ ਉਹਨੇ ਕਰਨਾ ਇਹਨਾਂ ਨੂੰ ਪਤਾ ਵੀ ਨਹੀਂ ਲੱਗਣਾ, ਜਦ ਕਰਨਾ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ। ਵੇਖ ਨਜ਼ਰੀ ਹੇਠ ਚਲਾ ਜਾਂਦਾ।
ਚਲਾਇਦਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਇਦਾ।
ਆਪੇ ਦੇ ਵਡਿਆਈਆਂ, ਆ ਜਿਹੜੀ ਵਡਿਆਈ ਦਿੱਤੀ ਹੈ ਨਾ ਗੁਰੂ ਨਾਨਕ ਜਿਵੇਂ ਬੋਲ ਰਹੇ ਨੇ, ਵਡਿਆਈ ਦਿੱਤੀ ਹੈ ਕਿ ਸੰਸਾਰ ਵੱਡਾ ਬੰਦਾ, ਸੰਸਾਰੀ ਵਡਿਆਈ ਦਿੱਤੀ ਹੈ, ਬਾਅਦ ਚ ਸੰਸਾਰ ਵੱਡਾ ਬੰਦਾ, ਸੰਸਾਰ 'ਚ ਹੈ ਵੀ ਭਗਤ ਵੱਡਾ ਸਾਰਿਆਂ ਨੂੰ। ਵੱਡਾ ਕਿਉਂ ਆ? ਉਹ ਵੱਡੇ ਦੀ ਵਡਿਆਈ ਕਰਦਾ, ਕਿਸੇ ਛੋਟੇ ਦੀ ਵਡਿਆਈ ਨਹੀਂ ਕਰਦਾ।
ਜਿਹੜਾ ਵੱਡੇ ਦੀ ਵਡਿਆਈ ਕਰਦਾ ਵੱਡਾ, ਜਿਹੜਾ ਵੱਡੇ ਦੀ ਵਡਿਆਈ ਨਹੀਂ ਕਰਦਾ ਛੋਟਾ। ਵੱਡਾ ਸਭ ਤੋਂ ਪਰਮੇਸ਼ਰ। ਸੱਚਖੰਡ ਦਾ ਹੁਕਮ ਸਭ ਤੋਂ ਵੱਡਾ, ਕਿਉਂ? ਉਹਦੇ ਅੰਡਰ ਹੈ ਸਭ ਕੁਝ ਚੱਲਦਾ। ਹੁਕਮ ਹੈ ਅੰਦਰ ਸਭ ਕੋ, ਹੁਕਮ ਵੱਡਾ ਹੈ। ਜਿਹਦੇ ਅੰਡਰ ਸਭ ਕੋ ਅੰਦਰ ਹੈ, ਜਿਹਦੇ ਸਭ ਕੁਝ ਉਹੀ ਵੱਡਾ ਨਾ। ਜਿਹੜਾ ਹੁਕਮ ਦੀ ਵਡਿਆਈ ਨੂੰ ਸਮਝਾਉਂਦਾ, ਦੱਸਦਾ, ਵਡਿਆਈ ਕਰਦਾ, ਉਹ ਵੱਡਾ, ਉਹਨੂੰ ਵਡਿਆਈ ਹੈ ਸੰਸਾਰ 'ਚ ਵਡਿਆਈ। ਸੰਸਾਰ ਉਹਦੀ ਵਡਿਆਈ ਕਰਦਾ, ਉਹਨੇ ਆਪਣੀ ਨਾ ਕਰਾਉਣੀ ਚਾਹੁੰਦਾ ਨਾ ਕਰਦਾ। ਸੰਸਾਰ ਉਹਨੂੰ ਵਡਿਆਈ ਧੱਕੇ ਨਾਲ ਦੇਈ ਜਾਂਦਾ, ਧੱਕੇ ਨਾਲ ਦੇਈ ਜਾਂਦਾ। ਜਿਹੜਾ ਤਾਂ ਹੈਗਾ ਗੁਰਮੁਖ, ਉਹ ਤਾਂ ਉਹਨੂੰ ਵਡਿਆਈ ਨਹੀਂ ਦਿੰਦਾ, ਵਡਿਆਈ ਪਰਮੇਸ਼ਰ ਨੂੰ ਦਿੰਦਾ। ਉਹ ਉਹਦੀ ਇਸ ਗੱਲੋਂ ਵਡਿਆਈ ਸਮਝਦਾ ਹੈ, ਮੰਨਦਾ ਬਈ ਆ ਜਿਹੜੇ ਦੁਨੀਆ ਦੇ ਵੱਡੇ ਨੇ ਇਹਨਾਂ ਨੂੰ ਵੱਡਾ, ਦੁਨਿਆਵੀ ਲੋਕ ਵੱਡੇ ਨੇ ਉਹਨਾਂ ਨੂੰ ਤਾਂ ਵੱਡਾ ਜ਼ਰੂਰ ਹੈ ਸਾਰਿਆਂ ਨੂੰ, ਕਿਉਂ ਸੱਚ ਨਾਲ ਜੁੜਿਆ ਹੈ, ਝੂਠ ਨਾਲ ਜੁੜਿਆ। ਉਹਦੀ ਉਮਰ ਵੱਡੀ ਹੋ ਗਈ ਹੁਣ, ਉਹਨੇ ਹੁਣ ਤੋਂ ਬਾਅਦ ਦਾ ਸਾਰਾ ਡਰਾਮਾ ਦੇਖਣਾ, ਬਾਕੀ ਕਿਸੇ ਨੇ ਨਹੀਂ ਦੇਖਣਾ। ਜਾਂ ਸੌ ਜਾਣਾ ਜਦ ਨਹੀਂ ਦੇਖਣਾ, ਉਹਨੇ ਜਾਗਦਾ ਹੀ ਰਹਿਣਾ। ਗੁਰਮੁਖ ਜਾਗੈ ਨੀਂਦ ਨਾ ਸੋਵੈ। ਜਿਹਨੂੰ ਨੀਂਦ ਨਹੀਂ ਆਉਣੀ, ਸੌਣਾ ਨਹੀਂ, ਉਹਦੀ ਉਮਰ ਲੰਬੀ ਹੈ। ਜਿਹਨੂੰ ਨੀਂਦ ਆਉਂਦੀ ਉਹਦੀ ਉਮਰ ਜਿੰਨਾ ਚਿਰ ਸੌਂਦਾ ਓਨਾ ਚਿਰ ਉਮਰ ਘਟ ਜਾਂਦੀ ਹੈ। ਇਸ ਕਰਕੇ ਸੰਤ ਕੇ ਦੁੱਖਨ ਆਰਜਾ ਘਟੈ। ਉਹਦੇ ਸੰਤ ਕੇ ਦੁੱਖਨ ਆਰਜਾ ਘਟੈ, ਉਹਦਾ ਮਤਲਬ ਇਹੀ ਹੈ ਉਹ ਮਰ ਜੰਮਣ ਚ ਰਹਿੰਦਾ, ਜਾਂ ਗਰਭ ਜਾਂ ਜਦ ਵੀ ਆਰਜਾ ਘਟੀ ਹੋਈ ਆ ਉਹਦੀ, ਜਿੰਨਾ ਚਿਰ ਤ੍ਰੇਤਾ ਜਾਂ ਜਦ ਵੀ ਆਰਜਾ ਘਟੀ ਹੋਈ ਆ ਉਹਦੀ, ਜਿੰਨਾ ਚਿਰ ਸੰਸਾਰ ਜਨਮ ਲੈ ਕੇ ਸੌ ਜਾਂਦਾ, ਪਰਮੇਸ਼ਰ ਨਾਲ ਨਹੀਂ ਜੁੜਿਆ ਹੋਇਆ, ਉਹ ਵੀ ਆਰਜਾ ਘਟੀ ਹੋਈ ਆ। ਸੁਪਨਾ ਚੱਲਦਾ, ਉਹ ਵੀ ਆਰਜਾ ਘਟੀ ਹੋਈ ਆ ਉਹਦੀ। ਆਰਜਾ ਉਨੀ ਹੀ ਉਹਦੀ ਹੈ ਜਿੰਨਾ ਚਿਰ ਹੁਕਮ ਨਾਲ ਜੁੜ ਕੇ ਤਮਾਸ਼ਾ ਦੇਖਦਾ ਨਾ ਸੰਸਾਰ ਦਾ। ਜਿੰਨਾ ਚਿਰ ਤਮਾਸ਼ਾ ਕਰਦਾ ਆਰਜਾ ਨਹੀਂ ਹੈ, ਜਾਂ ਤਮਾਸ਼ਾ ਦੇਖਦਾ ਫਿਰ ਆਰਜਾ। ਦੇਖਣ ਆਇਓ ਜਗਤ ਜਿਹੜਾ ਦੇਖ ਰਿਹਾ ਹੁਕਮ ਨਾਲ ਜੁੜ ਕੇ ਦੇਖ ਰਿਹਾ।
ਤਮਾਸ਼ਾ।
ਆ ਦੇਖ ਕੇ ਦੱਸਿਆ ਹੋਇਆ, ਜਿਹੜੀ ਉਤਲੀ ਪੰਕਤੀ ਪੜ੍ਹੀ ਹੈ ਉਹ ਤਮਾਸ਼ਾ ਦੇਖਿਆ, ਦੇਖ ਕੇ ਦੱਸਿਆ। ਹੁਣ ਚਿੱਤੇ ਅੰਦਰ ਸਭ ਕੋ ਵੇਖ ਨਜ਼ਰੀ ਹੇਠ ਦੇਖ ਕੇ ਦੱਸਿਆ ਹੋਇਆ, ਦੇਖ ਕੇ ਦੱਸਿਆ ਹੋਇਆ।
ਚਲਾਇਦਾ,
ਉਧਰ ਹੁਕਮ ਦੇਖ ਰਿਹਾ ਹੈ, ਉਹਦਾ ਚਿੱਤ ਦੇਖ ਰਿਹਾ, ਪੜ੍ਹ ਰਿਹਾ ਹੈ।
ਉਧਰ ਜੋ ਕੁਝ ਹੋ ਰਿਹਾ ਉਹ ਦੇਖ ਰਿਹਾ, ਦੋਵਾਂ ਨੂੰ ਇਕੱਠਾ ਦੇਖ ਰਿਹਾ। ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਇਦਾ।
ਚਲਾਇਦਾ, ਆਪੇ ਦੇ ਵਡਿਆਈਆਂ
ਇਹ ਤਮਾਸ਼ਾ ਦੇਖਣ ਵਾਲੇ ਦੀ ਗੱਲ ਹੈ, ਕਰਨ ਵਾਲਾ ਨਹੀਂ ਹੈ। ਆਪੇ ਦੇ ਵਡਿਆਈਆਂ
ਆਪੇ ਹੀ ਕਰਮ ਕਰਾਇਦਾ।
ਆਪੇ ਕਰਮ ਕਰਾਂ। ਜਿੰਨਾ ਅਸੀਂ ਕਰਮ ਕਰਦੇ ਹਾਂ ਨਾ, ਉਹ ਵੀ ਉਹੀ ਕਰਾਉਂਦਾ ਹੈ, ਜਿਹੜੀ ਉਹ ਕਿਰਪਾ ਕਰਦਾ ਉਹ ਵੀ ਉਹੀ ਕਰਦਾ। ਉਹਦੀ ਕਿਰਪਾ ਸਾਡਾ ਕਰਮ ਇਕੱਠੇ ਹੀ ਨੇ। ਅਸੀਂ ਜਿਹੜਾ ਕਰਮ ਕਰਦੇ ਹਾਂ ਉਹਦਾ ਕਰਮ ਕੀ ਹੈ? ਉਹਦਾ ਕਰਮ ਕਿਰਪਾ। ਹਰ ਕਰਮ ਉਹਦਾ ਕਿਰਪਾ। ਕਰਮ ਹੁੰਦਾ ਭਲਾ ਕਰਨਾ। ਕਰਮ ਜਿਹੜਾ ਹੈ ਨਾ ਕਿਰਪਾ ਭਲਾ ਹੀ ਹੁੰਦੀ ਹੈ ਨਾ। ਜਦ ਉਹਦੇ ਕੋਈ ਕਰਮ ਬੁਰਾ ਹੁੰਦਾ ਹੀ ਨਹੀਂ, ਉਹਦੀ ਕਿਰਪਾ ਹੀ ਕਿਰਪਾ। ਜਿੰਨੇ ਕਰਮ ਉਹਦੇ ਕਿਰਪਾ ਹੀ ਹੈ। ਉਸ ਤੇ ਹੋਏ ਨਹੀਂ ਕੁਛ, ਉਹ ਤੇ ਕਿਰਪਾ ਹੀ ਹੋਊਗੀ, ਬੁਰਾ ਤਾਂ ਹੁੰਦਾ ਨਹੀਂ ਕੋਈ। ਬੁਰਾ ਤਾਂ ਹੁੰਦਾ ਨਹੀਂ, ਕਿਰਪਾ ਹੀ ਹੋਊਗੀ। ਉਹਦਾ ਕਰਮ ਵੀ ਕਿਰਪਾ ਹੀ ਹੈ। ਹਰ ਕਰਮ ਉਹਦਾ ਕਿਰਪਾ ਹੈ। ਉਹ ਕਰਮ ਦਾ ਨਾਂ ਹੀ ਕਿਰਪਾ ਹੈ।
ਆਪੇ ਹੀ ਕਰਮ ਕਰਾਇਦਾ।
ਹਾਂ,
ਵੱਡੋ ਵੱਡਾ ਵੱਡ ਮੇਦਨੀ ਸਿਰੇ ਸਿਰ ਧੰਦਾ ਲਾਇਦਾ।
ਜਦੋਂ ਕਿਰਪਾ ਇਹ ਸਮਝ ਲੈਂਦਾ ਫਿਰ ਕਰਮ ਕਰਤ ਹੋਏ ਨੇਹ ਕਾਮੀ। ਫਿਰ ਜੇ ਕਰਮ ਕਰਦਾ ਵੀ ਹੁਕਮ ਚ, ਉਹਦੀ ਆਪਣੀ ਕਾਮਨਾ ਕੁਛ ਨਹੀਂ। ਜਿਹੜਾ ਕਰਾਉਣ ਵਾਲਾ ਉਹਦੀ ਕਾਮਨਾ। ਅਸਲ ਜੋ ਕੁਛ ਅਸੀਂ ਕਰਦੇ ਹਾਂ ਉਹਦੇ ਪਿੱਛੇ ਸਾਡੀ ਕਾਮਨਾ ਨਹੀਂ ਹੈ, ਕਰਵਾਉਣ ਵਾਲੇ ਦੀ ਕਾਮਨਾ। ਤਾਂ ਸਾਤੋਂ ਕਰਾਉਂਦਾ। ਜੋ ਸੰਸਾਰ ਕਰਦਾ ਕਰਵਾਉਣ ਵਾਲੇ ਦੀ ਕਾਮਨਾ ਹੈ ਉਹ ਅਸਲ 'ਚ, ਸਾਡੀ ਕਾਮਨਾ ਨਹੀਂ। ਅਸੀਂ ਆਪਣੀ ਕਾਮਨਾ ਵਿੱਚ ਘਸੋੜ ਲੈਂਦੇ ਹਾਂ ਜਦ ਉਹਦੇ, ਫਿਰ ਗੱਲ ਗਲਤ ਹੋ ਜਾਂਦੀ ਹੈ। ਕਰਮ ਕਰਤ ਹੋਏ ਨੇ ਕਿਸ ਕੋ ਹੋਤ ਪ੍ਰਾਪਤ, ਬਸ ਫਿਰ ਉਹ ਸਵਾਮੀ ਨਾਲ ਜੁੜ ਗਿਆ, ਹੁਕਮ ਨਾਲ ਜੁੜ ਗਿਆ।
ਆਮੀਨ। ਸੁਆਮੀ
ਫਿਰ ਹੁਕਮ ਦੀ ਸਮਝ ਆ ਗਈ ਉਹ ਵੀ ਇਹ ਮੈਂ ਤਾਂ ਕਰਦਾ ਹੀ ਨਹੀਂ, ਕਰਾਉਂਦਾ ਤਾਂ ਤੂੰ ਹੈ। ਮੇਰੀ ਕਾਮਨਾ ਨਹੀਂ ਜੋ ਮੈਂ ਕਰਦਾ, ਤੇਰੀ ਕਾਮਨਾ ਜੋ ਕਰਦਾ ਹੂੰ। ਹੈ ਵੀ ਉਹਦੀ ਕਾਮਨਾ, ਸੱਚ ਹੈ। ਸੱਚ ਹੈ ਜੋ ਸੰਸਾਰ ਕਰਦਾ, ਕਾਮਨਾ ਪਰਮੇਸ਼ਰ ਦੀ ਹੈ ਇਹਦੇ ਪਿੱਛੇ। ਉਹਨੂੰ ਕਾਮਨਾ ਕਹਿ ਲਓ ਚਾਹੇ ਇੱਛਾ ਕਹਿ ਲਓ। ਕਾਮਨਾ ਕੀ ਹੁੰਦੀ ਹੈ? ਇੱਛਾ ਹੀ ਹੁੰਦੀ ਹੈ, ਭਾਣਾ ਹੀ ਹੁੰਦਾ ਨਾ। ਆਪਣਾ ਭਾਣਾ, ਆਪਣੇ ਭਾਣੇ ਨੂੰ ਵੀ ਤਾਂ ਕਾਮਨਾ ਹੀ ਕਿਹਾ ਹੈ। ਆਪਣੇ ਭਾਣੇ ਜੇ ਚੱਲੇ ਭਾਈ ਵਿਛੜ ਚੋਟਾ ਖਾਏ, ਆਪਣੀ ਕਾਮਨਾ ਅਨੁਸਾਰ ਜੇ ਚੱਲੇ ਵਿਛੜ ਚੋਟਾ ਖਾਏ, ਪ੍ਰਭ ਕੇ ਭਾਣੇ ਜੇ ਚੱਲੇ ਵਿੱਚ ਮੋਹਿਤ ਬੈਠਾ ਹੈ। ਉਹਦੀ ਕਾਮਨਾ ਉਹਦਾ ਭਾਣਾ, ਸਾਡੀ ਕਾਮਨਾ ਸਾਡਾ ਭਾਣਾ। ਪਰਮੇਸ਼ਰ ਦੀ ਕਾਮਨਾ ਦੇ ਅਨੁਸਾਰ ਸੰਸਾਰ ਚੱਲ ਰਿਹਾ ਹੈ। ਤੁਸੀਂ ਆਪਣੀ ਕਾਮਨਾ ਨੂੰ ਕਦੇ ਮੰਨ ਕੇ ਚੱਲਦੇ ਹੋ? ਜਦ ਆਪਣੀ ਕਾਮਨਾ ਮੰਨ ਕੇ ਚੱਲਦੇ ਹੋ ਫਿਰ ਪੁੰਨ ਪਾਪ ਮੰਨਣਾ ਪਊਗਾ, ਫਿਰ ਗਲ ਪੈਂਦਾ ਪੁੰਨ ਪਾਪ ਦਾ ਹਾਰ। ਜਦ ਉਹਦੀ ਕਾਮਨਾ ਨੂੰ ਆਪਣੀ ਕਾਮਨਾ ਬਣਾ ਲਿਆ, ਜੇ ਉਹਦੀ ਕਾਮਨਾ ਰਹਿਣ ਦਈਏ ਬਰੀ ਹੈ, ਫਿਰ ਪੁੰਨ ਪਾਪ ਤੋਂ ਬਰੀ ਹੈ। ਪੁੰਨ ਪਾਪ ਕਦ ਹੁੰਦਾ? ਜਦ ਜਾਣਦਾ ਮੈਂ ਕਰਦਾ, ਜਬ ਲਗ ਜਾਣੇ ਮੈਂ ਕਿਛ ਕਰਤਾ। ਮੰਨ ਲਿਆ ਨਾ, ਆ ਗਿਆ ਫਸ ਗਿਆ।
ਇਹਦਾ ਆਪ ਫਸਦਾ ਆਪਣੀ ਗਲਤੀ ਨਾਲ, ਕਰਦਾ ਕੁਰਦਾ ਕੁਝ ਨਹੀਂ ਹੈਗਾ, ਆਪਣੇ ਬਿਆਨਾਂ 'ਚ ਫਸ ਜਾਂਦਾ, ਕਰਦਾ ਤਾਂ ਕੁਝ ਨਹੀਂ ਹੈ। ਬਿਆਨ ਵੀ ਕੋਈ ਫਸਦਾ ਕਾਹਦਾ ਹੈ, ਬਿਆਨ ਵੀ ਭਰਮ ਹੈ। ਹੋਰ ਕਿਹੜਾ ਤੇ ਕੋਈ ਦਫਾ ਲੱਗਦੀ ਹੈ? ਦਫਾ ਕੋਈ ਨਹੀਂ ਲੱਗਦੀ ਇਹਦੇ ਤੇ। ਇਹ ਤੇ ਇਹ ਵੀ ਆ ਭਰਮ ਭਾਈ ਦੂਰ ਕਰਿਆ ਜੋ ਭਰਮ ਭੁੱਲਾ ਦਾ ਇਹਦੇ ਸਤਾਵਾ। ਇਸ ਭਰਮ ਕਰਕੇ ਹੀ ਅਗਲਾ ਜਨਮ ਲੈਣਾ ਪੈਂਦਾ, ਇਸ ਭਰਮ ਕਰਕੇ ਅਗਲਾ ਜਨਮ ਲੈਣਾ ਪੈਂਦਾ। ਮੈਂ ਕੁਝ ਕਰਦਾ, ਇਹ ਅਪਰਾਧ ਨਹੀਂ ਹੈ। ਮੈਂ ਕੁਝ ਕਰਦਾ, ਇਹ ਅਪਰਾਧ ਨਹੀਂ ਹੈ। ਮੈਂ ਕੁਝ ਕਰਦਾ ਮੰਨਣਾ ਇਹ ਕੀ ਹੈ? ਉਹ ਮਿਸਾਲ ਪਤਾ ਨਹੀਂ ਹੈਗਾ, ਉਹ ਮਿਸਾਲ ਹੈ, ਹੋਰ ਕੁਝ ਨਹੀਂ ਹੈ। ਮੈਂ ਕੁਝ ਕਰਦਾ ਵਾਲਾ ਅਪਰਾਧ ਨਹੀਂ। ਅਪਰਾਧ ਜਦ ਬਣਦਾ ਜਦ ਪਤਾ ਲੱਗ ਗਿਆ ਵੀ ਆ ਐ ਕਰਨਾ ਨਹੀਂ ਕਰਦਾ, ਜਾਣ ਕੇ ਝੂਠ ਦਾ ਪ੍ਰਚਾਰ ਕਰਦਾ, ਜਾਣ ਕੇ ਦੂਜਿਆਂ ਦਾ ਦੁੱਧ ਵਿਗਾੜਦਾ, ਦੁੱਧ ਪਾ ਕੇ ਘੱਲਿਆ ਸਾਰਿਆਂ 'ਚ, ਤੂੰ ਕਾਂਜੀ ਘੋਲੀ ਜਾਂਦਾ। ਆਪਾਂ ਕਹਿੰਦਾ ਕਾਂਜੀ ਘੋਲਦੀ ਹੈ ਨੇ, ਚੰਗਾ ਭਲਾ ਸਾਰਿਆਂ 'ਚ ਦੁੱਧ ਪਾ ਕੇ ਭੇਜਿਆ ਬਚਪਨ ਤੋਂ, ਜੰਮਦਿਆਂ ਦੇ ਵਿੱਚ ਬਾਲ ਬੁੱਧ ਦੁੱਧ ਹੁੰਦਾ, ਤੂੰ ਕਾਂਜੀ ਘੋਲੀ ਜਾਂਦਾ, ਇਹ ਅਪਰਾਧ ਹੈ। ਅਪਰਾਧ ਤਾਂ ਇਹ ਹੈ, ਕਾਂਜੀ ਘੋਲਣੀ ਅਪਰਾਧ ਹੈ।
ਵੱਡੋ ਵੱਡਾ ਵੱਡ ਮੇਦਨੀ ਸਿਰੇ ਸਿਰ ਧੰਧੈ ਲਾਇਂਦਾ।
ਵੱਡੋ ਵੱਡਾ ਵੱਡ ਮੇਦਨੀ, ਵੱਡੇ ਤੋਂ ਵੱਡਾ ਹੋਵੇ, ਕਿੱਡਾ ਵੱਡਾ ਜਿਵੇਂ ਧਰਤੀ ਹੈ, ਜਦੋਂ ਸਾਰੇ ਲਾਏ ਹੋਏ ਨੇ ਨਾ ਕੰਮ, ਧਰਤੀ ਵੀ ਕੰਮ ਲਾਈ ਹੋਈ ਹੈ ਭਾਈ। ਜੇ ਮੌਸਮ ਬਦਲਦੇ ਨੇ, ਧਰਤੀ ਘੁੰਮਦੀ ਹੈ, ਸੂਰਜ ਚੜ੍ਹਦਾ ਛਿਪਦਾ, ਦਿਨ ਰਾਤ ਬਣਦੇ ਨੇ, ਤਾਂ ਹੀ ਇੱਥੇ ਕੁਝ ਪੈਦਾ ਹੁੰਦਾ। ਤੇ ਪੈਦਾ ਇੱਥੇ ਕੁਝ ਨਾ ਹੋਵੇ, ਤੇ ਧਰਤੀ ਖੜੀ ਹੋਵੇ ਨਾ, ਕੁਝ ਵੀ ਪੈਦਾ ਨਹੀਂ ਹੁੰਦਾ ਹੋਵੇ। ਮੌਸਮ ਬਦਲਣਾ, ਪੈਦਾ ਇੱਥੇ ਕੀ ਹੋਵੇ, ਰਹਿ ਵੀ ਨਹੀਂ ਸਕਦਾ ਕੋਈ। ਇਹ ਵੀ ਕੰਮ ਲਾਈ ਹੋਈ ਹੈ। ਵੱਡੋ ਵੱਡਾ ਵੱਡ ਮੇਦਨੀ, ਐਡੇ ਐਡੇ ਵੱਡੇ ਵੀ ਜਿਹੜੇ ਮੇਦਨੀ ਜਿੱਡੇ ਨੇ ਨਾ, ਸਾਡੇ ਕੋਲ ਤਾਂ ਧਰਤੀ ਵੱਡੀ ਹੈ, ਭਾਵੇਂ ਇਹ ਤੋਂ ਵੱਡੇ ਪਲੈਨਟ ਨੇ।
ਸਿਰੇ ਸਿਰ ਧੰਦੇ ਲਾਇਂਦਾ।
ਆਮ ਆਦਮੀ ਨੂੰ ਕੀ ਪਤਾ ਵੀ ਇਹ ਤੋਂ ਵੱਡਾ ਕੋਈ ਹੈ, ਸਾਇੰਸਦਾਨਾਂ ਨੂੰ ਪਤਾ, ਉਹ ਤਾਂ ਆਪਣੀ ਖੋਜ ਤੇ ਬਾਅਦ ਪਤਾ ਲੱਗਿਆ। ਚਲੋ ਸਧਾਰਨ ਆਦਮੀ ਨੂੰ ਉਹਨੇ ਦੱਸਤਾ, ਦੇਖ ਲੈ ਭਾਈ ਏਡੀ ਵੱਡੀ ਧਰਤੀ ਹੈ ਨਾ, ਇਹ ਵੀ ਕੰਮ ਲਾਈ ਹੋਈ ਹੈ। ਸਮਝਾਉਣਾ ਹੀ ਸੀਗਾ, ਜਿੰਨੀ ਉਹਦੀ ਨੌਲੇਜ ਹੈ ਉਹਦੇ ਦਾਇਰੇ ਨਾਲ ਉਹਨੂੰ ਸਮਝਾਤਾ। ਵੱਡੇ ਤੋਂ ਵੱਡੀ ਧਰਤੀ ਆਪਾਂ ਮੰਨਾਂਗੇ, ਸਿਰੇ ਸਿਰ ਧੰਦੇ ਸਾਰਿਆਂ ਦੇ ਸਿਰ ਦੇ ਉੱਤੇ ਉਹਦਾ ਹੁਕਮ ਹੈ।
ਲਾਇਂਦਾ।
ਸਿਰੇ ਸਿਰ ਦਾ ਮਤਲਬ ਸਾਰੇ ਇਹਨਾਂ ਦੇ ਸਿਰ ਤੇ ਵੀ ਉਹਦਾ ਹੁਕਮ ਹੈ। ਧੰਦੇ ਲੱਗੇ ਹੋਏ ਨੇ ਵੀ ਸਾਰੇ ਧੰਦੇ ਲਾਇੰਦਾ। ਅੰਦਰੋਂ ਪੁੱਠੀ,
ਜੇ ਕਰੇ ਸੁਲਤਾਨਾ ਘਾਉ ਕਰਾਇਂਦਾ।
ਜੇ ਪੁੱਠੀ ਕਰ ਲਵੇ ਨਾ ਆਪਣੀ, ਇੱਕ ਤਾਂ ਹੁੰਦਾ ਸਿੱਧੀ ਕਿਰਪਾ, ਪਰ ਜੇ ਸਿੱਧੇ ਨਾ ਚੱਲਣ, ਪਾਵਰ ਦੇ ਦੇਵੇ ਕਿਸੇ ਨੂੰ, ਪਾਵਰ ਤਾਂ ਉਹਦੀ ਦਿੱਤੀ ਹੋਈ ਹੈ ਨਾ ਸੁਲਤਾਨ ਨੂੰ, ਔਰ ਉਹ ਫਿਰ ਉਹਦਾ ਕਰੇ ਮਿਸਯੂਜ਼, ਉਹਦੇ ਨਾਲ ਕਰੇ ਜ਼ੁਲਮ। ਪਾਵਰ ਦਿੱਤੀ ਹੈ ਸੇਵਾ ਕਰਨ ਵਾਸਤੇ, ਪਾਵਰ ਉਹਨੂੰ ਦਿੰਦਾ ਜਿਹਤੇ ਵਿਸ਼ਵਾਸ ਹੁੰਦਾ ਸੇਵਾ ਕਰਨ ਵਾਸਤੇ। ਅਰ ਉਹ ਮਿਸਯੂਜ਼ ਕਰਨ ਲੱਗ ਜਾਵੇ ਪਾਵਰ ਦਾ, ਹੰਕਾਰੀ ਹੋ ਜਾਵੇ। ਪਾਵਰ ਉਹਨੂੰ ਰਿਐਕਸ਼ਨ ਕਰ ਜਾਵੇ, ਰਿਐਕਸ਼ਨ ਵੀ ਤਾਂ ਕਰ ਜਾਂਦੀ ਹੈ ਪਾਵਰ। ਕੁਰਸੀ ਕਰ ਜਾਵੇ ਉਹਨੂੰ ਰਿਐਕਸ਼ਨ, ਰਿਐਕਟ ਕਰ ਜਾਵੇ ਪਾਵਰ, ਫਿਰ ਘਾਉ ਕਰਾਇਂਦਾ। ਘਾਸ ਫੂਸ ਹੁੰਦਾ ਨਾ, ਘਾਸ 'ਚ ਵੀ ਜਨਮ ਜੂਨੀਆਂ ਨੇ, ਘਾਸ ਜੂਨੀ ਹੈ ਹਰੀ। ਸਾਰਿਆਂ ਦੇ ਪੈਰਾਂ ਥੱਲੇ, ਸਾਰੇ ਪੈਰਾਂ ਥੱਲੇ ਮੱਧ ਕੇ ਲੰਘਦੇ ਨੇ ਇਹਨੂੰ। ਫਿਰ ਘਾਸ ਨੂੰ ਇੰਨਾ ਥੱਲੇ ਸੁੱਟ ਦਿੰਦਾ, ਜਾਨਵਰਾਂ ਦੇ ਵੀ ਪੈਰਾਂ ਥੱਲੇ ਆ ਜਾਂਦੀ ਹੈ। ਸਾਰੇ ਲਤੜ ਕੇ ਲੰਘ ਜਾਂਦੇ ਨੇ ਉੱਤੇ ਦੀ। ਦਰਖਤ ਤਾਂ ਫਿਰ ਵੱਡੇ ਵੱਡੇ ਨੇ, ਦਰਖਤ ਤਾਂ ਉੱਚੇ ਨੇ ਨਾ, ਮਜ਼ਬੂਤ ਨੇ। ਘਾਹ ਕੀ ਹੈ, ਛੋਟੇ ਤੋਂ ਛੋਟਾ ਜਾਨਵਰ ਵੀ ਉੱਤੋਂ ਹੀ ਖਾਂਦਾ ਜਿਉਂਦੀ ਨੂੰ ਹੈ। ਬਰੀਕ ਬਰੀਕ ਉੜਨ ਵਾਲੇ ਵੀ ਘਾਹ ਦੇ ਉੱਤੇ ਬਹਿ ਕੇ ਉਹਨੂੰ, ਦੇਖੋ ਨਾ, ਛੋਟੇ ਛੋਟੇ ਜਾਨਵਰ ਪੱਤੇ ਉੱਤੇ ਬਹਿ ਕੇ ਖਾਂਦੇ ਨੇ, ਉਤੋਂ ਵੀ ਛੋਟੇ ਕਮਜ਼ੋਰ, ਪਰ ਉੜਨ ਵਾਲੇ ਚੇਤਨ ਹੁੰਦੇ ਨੇ। ਘਾਹ ਕਰਾਇਂਦਾ, ਘਾਸ ਫੂਸ ਹੈ ਨਾ ਜਿਵੇਂ ਧਰਤੀ ਤੇ, ਇਹਦੇ ਜਾਨ ਹੈ ਸਾਰੇ, ਇਹੋ ਜਿਹੀਆਂ ਜੂਨੀਆਂ 'ਚ ਪਾ ਦਿੰਦਾ। ਕਿਤੇ ਭੁਲੇਖੇ 'ਚ ਫਿਰਦੇ, ਉਹ ਰਾਜਾ ਨੂੰ ਡਰਾਇਆ ਹੈ। ਸੱਚ ਵੀ ਹੈ ਇਹ ਸਭ ਜੂਨੀਆਂ ਨੇ, ਸਭ ਜੂਨੀਆਂ ਨੇ। ਘਾਉ ਕਰਾਇਂਦਾ।
ਦਰ ਮੰਗਣ ਭਿਖ ਨਾ ਪਾਇਂਦਾ।
ਜੇ ਹੋਰ ਕੁਝ ਹੋਵੇ ਫਿਰ ਉਹ ਦਰ ਤੇ ਮੰਗਦੇ ਨੇ ਨਾ, ਇਹ ਤੇ ਵੀ ਸਾਡਾ ਹੁਣ ਮਾਫ ਕਰ ਦੇ, ਉਹ ਸੁਣਦਾ ਹੀ ਨਹੀਂ ਉਹਨਾਂ ਦੀ ਗੱਲ। ਚੀਂਟੀ ਦੀ ਪੁਕਾਰ ਤਾਂ ਹੀ ਕਿ ਛੇਤੀ ਸੁਣ ਲੈਂਦਾ ਨਾ, ਹਾਥੀ ਦੀ ਚਿੰਘਾੜ ਬਾਅਦ ਚ ਸੁਣਦਾ, ਹਾਥੀ ਵੱਡਾ ਹੁੰਦਾ ਨਾ। ਕਹਿੰਦੇ ਚੀਂਟੀ ਦੀ ਪਹਿਲਾਂ ਸੁਣ ਲੈਂਦਾ, ਉਹ ਵਿਚਾਰੀ ਛੋਟੀ ਹੈ ਨਾ। ਹਾਥੀ ਦੀ ਲੇਟ ਸੁਣਦਾ, ਇਹ ਰਾਜਾ ਹਾਥੀ ਹੁੰਦਾ, ਇਹਦੀ ਲੇਟ ਸੁਣਦਾ, ਹੰਕਾਰੀ ਦੀ ਪੁਕਾਰ ਲੇਟ ਸੁਣਦਾ। ਜਿਹੜਾ ਦੀਨ ਹੈ ਉਹਦੀ ਪੁਕਾਰ ਛੇਤੀ ਸੁਣਦਾ, ਕਮਜ਼ੋਰ ਦੀ ਪੁਕਾਰ ਛੇਤੀ ਸੁਣਦਾ।